ਸਾਨੂੰ ਕੁਛ ਹੋ ਜਾਵੇ, ਅਸੀਂ ਸਹਿ ਲਾਂਗੇ, ਸਾਡੇ ਬੱਚਿਆਂ ਨੂੰ ਕੁਛ ਵੀ ਨਾ ਹੋਵੇ। ਉਹਦੀ ਥਾਂ ਮੈਂ ਮਰ ਜਾਂਦੀ, ਉਹ ਮੈਨੂੰ ਮਨਜ਼ੂਰ ਸੀ, ਇਹਨਾਂ ਨੂੰ ਕੁਛ ਹੋ ਜਾਂਦਾ। ਬੱਚੇ ਸਾਡੇ ਫੁੱਲਾਂ ਵਰਗੇ, ਬੇਟੀ ਫੁੱਲਾਂ ਵਰਗੀ ਮੰਜੇ ਤੇ ਪਈ, ਹਰ ਪਾਸੇ ਸੂਈਆਂ ਤੇ ਪਾਈਪਾਂ ਹੀ ਲੱਗ ਰਹੀਆਂ। ਡਾਕਟਰਾਂ ਨੂੰ ਪੁੱਛੀ ਤੇ ਕਹਿੰਦੇ ਕੁਛ ਨਹੀਂ ਕਹਿ ਸਕਦੇ, ਸੀਰੀਅਸ ਹੈਗੀ ਹੈ। ਟੌਂਗੇ ਵਿੱਚ ਟਾਈਫਾਇਡ ਆ ਗਿਆ, ਸੋਜ ਆ ਗਈ, ਲੀਵਰ ਖਰਾਬ। ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਇੱਕ ਬੇਟੀ ਨੂੰ ਬਚਾ ਦਿਓ, ਹੋਰ ਕੁਛ ਵੀ ਨਹੀਂ ਚਾਹੀਦਾ ਸਾਨੂੰ। ਕਿੰਨੀ ਹੋ ਸਕਦੀ ਘੱਟ ਤੋਂ ਘੱਟ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਅੱਗੇ ਇਹ ਕਰਦੇ ਹਾਂ ਅਰਦਾਸ, ਰੱਬਾ ਹਰ ਵੇਲੇ ਬੱਚਿਆਂ ਨੂੰ ਸੁੱਖ ਦੇਈਂ, ਬੇਟੀ ਨੂੰ ਠੀਕ ਕਰ ਦੇ ਸਾਡੀ ਨੂੰ। ਹੋਰ ਕੁਛ ਵੀ ਨਹੀਂ ਚਾਹੀਦਾ, ਕੁਛ ਵੀ ਨਾ ਧਨ ਨਾ ਦੌਲਤ, ਸਾਡੀ ਬੇਟੀ ਠੀਕ ਹੋ ਜਾਵੇ। ਮੈਂ ਕਿਵੇਂ ਜਰ ਲਵਾਂ, ਮੇਰੀ ਅੱਖਾਂ ਦੇ ਸਾਹਮਣੇ ਮੇਰੀ ਧੀ ਮਰਦੀ ਪਈ ਹੈ, ਇੱਕ ਮਾਂ ਨਹੀਂ ਦੇਖ ਸਕਦੀ।
ਵੇਖੋ ਕਿੰਨਾ ਔਖਾ ਨਾ ਆਪਦੇ ਬੱਚੇ ਨੂੰ ਆਪਦੀਆਂ ਅੱਖਾਂ ਦੇ ਸਾਹਮਣੇ ਤੜਫਦੇ ਹੋਣਾ। ਸਪੋਜ਼ ਕਰੋ ਵੀ ਸਾਡਾ ਬੱਚਾ ਮੰਜੇ ਤੇ ਪਿਆ ਹੋਇਆ, ਸਾਡੀਆਂ ਅੱਖਾਂ ਦੇ ਸਾਹਮਣੇ ਤੜਫਦਾ ਪਿਆ ਹੈ। ਅਸੀਂ ਇੰਨੇ ਬੇਵਸ ਹੋ ਚੁੱਕੇ ਹਾਂ ਵੀ ਸਾਡੇ ਕੋਲੇ ਨਾ ਤਾਂ ਪੈਸਾ ਹੈਗਾ ਤੇ ਨਾ ਹੀ ਅਸੀਂ ਕੁਝ ਕਰ ਸਕਦੇ ਹਾਂ। ਸਾਡੀਆਂ ਅੱਖਾਂ ਦੇ ਸਾਹਮਣੇ ਸਾਡਾ ਬੱਚਾ ਤੜਫਦਾ ਪਿਆ ਹੋਵੇ ਤੇ ਸਾਡੇ ਹੱਥ ਬੰਨ੍ਹੇ ਹੋਣ, ਅਸੀਂ ਬੇਬਸ ਹੋਈਏ, ਕੁਝ ਕਰ ਨਾ ਸਕਦੇ ਹੋਈਏ। ਇਦਾਂ ਦੇ ਹਾਲਾਤ ਇਸ ਮਾਂ ਦੇ ਬਣ ਚੁੱਕੇ। ਅੱਖਾਂ ਦੇ ਸਾਹਮਣੇ ਧੀ ਤੜਫਦੀ ਪਈ ਹੈ, ਦਿਖਦਾ ਪਿਆ ਵੀ ਉਹ ਮਰ ਰਹੀ ਹੈ, ਪਰ ਕੁਝ ਕਰ ਨਹੀਂ ਪਾ ਰਹੇ। ਕਿਉਂ? ਕਰਨਾ ਕਾਹਦੇ ਨਾਲ? ਪੈਸੇ ਨਹੀਂ ਕਰਨਾ, ਜੋ ਕਰਨਾ ਦਵਾਈ ਆਉਣੀ ਪੈਸੇ ਦੇ ਨਾਲ ਹੀ ਆਉਣੀ ਆ ਤੇ ਉਹੀ ਇਹਨਾਂ ਕੋਲੇ ਹੈ ਨਹੀਂ। 100, 200, 500 ਦੇ ਨਾਲ ਜੇ ਇਸ ਮਾਂ ਦੀ ਧੀ ਬਚਦੀ ਹੈ ਤੇ ਮੈਨੂੰ ਲੱਗਦਾ ਵੀ ਏਦੂੰ ਵੱਡਾ ਪੁੰਨ ਦਾ ਕੰਮ ਹੋਰ ਨਹੀਂ ਹੋ ਸਕਦਾ। ਇੱਕ ਮਾਂ ਦੇ ਲਈ ਇਹ ਕਿੰਨਾ ਔਖਾ, ਜਿਹਨੇ 9 ਮਹੀਨੇ ਉਹਨੂੰ ਪੇਟ ਦੇ ਵਿੱਚ ਰੱਖਿਆ, ਇੰਨੀ ਔਖਿਆਈ ਦੇ ਨਾਲ, ਇੰਨੀਆਂ ਦਰਦਾਂ ਪੀੜਾਂ ਦੇ ਨਾਲ ਉਹਨੂੰ ਜਨਮ ਦਿੱਤਾ। ਅੱਜ ਇਹਨੂੰ ਯਾਦ ਵੀ ਆਉਂਦੇ ਹੋਣੇ ਉਹ ਦਿਨ ਵੀ ਮੈਂ ਕਿੰਨੀ ਔਖੀ ਇਹਨੂੰ ਜਨਮ ਦਿੱਤਾ ਸੀਗਾ, ਕਿੰਨੇ ਮੈਂ ਲਾਡਾਂ ਦੇ ਨਾਲ ਇਹ ਪਾਲੀ ਸੀਗੀ। ਅੱਜ ਇਹਨੂੰ ਸਾਰਾ ਕੁਝ ਯਾਦ ਆਉਂਦਾ ਹੋਣਾ। ਪਰ ਅੱਜ ਉਹੀ ਧੀ ਜਿਹਦੇ ਨਾਲ ਇੰਨੀਆਂ ਯਾਦਾਂ ਇਹਦੀਆਂ ਜੁੜੀਆਂ ਹੋਈਆਂ, ਉਹ ਅੱਖਾਂ ਦੇ ਸਾਹਮਣੇ ਮਰਦੀ ਪਈ ਹੈ ਤੇ ਇਹ ਵਿਚਾਰੀ ਸੁੰਨੇ ਹੱਥ ਲੈ ਕੇ, ਖਾਲੀ ਹੱਥ ਲੈ ਕੇ ਬੈਠੀ ਹੋਈ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੇ ਕਿਸੇ ਗਰੀਬ ਦੀ ਧੀ ਬਚ ਜੂਗੀ ਤੇ ਸਾਨੂੰ ਹੋਰ ਕੀ ਚਾਹੀਦਾ ਹੈ? ਇਸ ਮਾਂ ਦੇ ਵੇਖੋ ਵੀ ਮਾਂ ਦੀਆਂ ਅੱਖਾਂ ਭਰੀਆਂ ਪਈਆਂ ਨੇ, ਇਲਾਜ ਦੇ ਲਈ ਦੁਹਾਈਆਂ ਪਾ ਰਹੀ ਹੈ, ਅੱਖਾਂ ਦੇ ਵਿੱਚ ਦਰਦ ਹੈ ਆਪਦੀ ਧੀ ਦੇ ਲਈ। ਸ਼ਾਇਦ ਟੀਕਾ ਉਹਦੇ ਲੱਗਦਾ ਹੋਵੇ ਤੇ ਦਰਦ ਇਹਦੇ ਹੁੰਦੀ ਹੋਣੀ। ਪਹਿਲਾਂ ਕਹਿ ਰਹੀ ਸੀ ਕਿ ਰੱਬਾ, ਇਦੂੰ ਤਾਂ ਤੂੰ ਸਾਨੂੰ ਚੱਕ ਲੈਂਦਾ, ਮੈਨੂੰ ਚੱਕ ਲੈਂਦਾ, ਮੇਰੀ ਧੀ ਨੂੰ ਮੰਜੇ ਤੇ ਕਿਉਂ ਪਾਇਆ? ਇੱਕ ਮਾਂ ਦੇ ਬੋਲ ਨੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਵੀਡੀਓ ਦੇ ਵਿੱਚ